ਬਹੁਤ ਸੰਗਤਾਂ ਨੇ ਜਿਹੜੇ ਖਾੜਕੂ ਸੰਘਰਸ਼ ਵਿੱਚ ਸ਼ਹੀਦ ਹੋਏ ਉਹਨਾਂ ਪਰਿਵਾਰਾਂ ਦੀ ਸਾਰ ਲਈ ਬਹੁਤ ਐਨ ਆਰ ਆਈ ਵੀਰਾਂ ਨੇ, ਦੇਸ਼ ਵਿਦੇਸ਼ ਦੀਆਂ ਤਮਾਮ ਸਿੱਖ ਸੰਗਤਾਂ ਨੇ, ਪਰ ਅਜੇ ਵੀ ਇਹ ਸਫ਼ਰ, ਇਹ ਪੰਧ ਅਜੇ ਮੁੱਕਿਆ ਨਹੀਂ। ਬਹੁਤ ਐਸੇ ਹਜ਼ਾਰਾਂ ਹੀ ਸ਼ਾਇਦ ਪਰਿਵਾਰ ਅਜੇ ਬਾਕੀ ਨੇ ਜਿਨ੍ਹਾਂ ਤੱਕ ਤੁਹਾਡੀ ਮਦਦ ਨਹੀਂ ਪਹੁੰਚੀ, ਜਾਂ ਤੁਸੀਂ ਪਹੁੰਚਾਈ ਜਾਂ ਉਹ ਰਸਤੇ ਵਿੱਚ ਰਹਿ ਗਈ, ਇੱਧਰ ਉੱਧਰ ਕਿਤੇ ਖੁਰਦ-ਬੁਰਦ ਹੋ ਗਈ। ਮੈਂ ਇੰਜ ਵੀ ਕਹਿ ਲਵਾਂ, ਇਸ ਵਕਤ ਮੈਂ ਇੱਕ ਮਾਂ ਨੂੰ ਔਰ ਇੱਕ ਧੀ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ। ਇਹਨਾਂ ਦੇ ਪੁੱਤਰ, ਮਾਤਾ ਜੀ ਤੁਸੀਂ ਪਰੇ ਹੋ ਜਾਓ, ਬਾਹਰ ਬਾਹਰ ਉੱਧਰ ਉੱਧਰ ਹੋ ਜਾਓ। ਇਹਨਾਂ ਦੇ ਜਿਹੜੇ ਸੁਪੁੱਤਰ ਨੇ ਉਹ ਸ਼ਹੀਦ ਹੋਏ ਨੇ ਭਾਈ ਅਮਰੀਕ ਸਿੰਘ ਜੀ। ਕਾਲੀਆਂ ਸਕੱਤਰਾਂ ਦੇ ਸਤਾਰਾਂ ਸਿੰਘ ਸ਼ਹੀਦ ਹੋਏ ਇੱਕੋ ਪਿੰਡ ਦੇ। ਉਸੇ ਪਿੰਡ ਦੇ ਮਾਤਾ ਜੀ ਮਹਿੰਦਰ ਕੌਰ ਜੀ ਮੇਰੇ ਨਾਲ ਨੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਮਾਤਾ ਜੀ। ਜਦੋਂ ਪੁੱਤਰ ਦੀ ਸ਼ਹਾਦਤ ਹੋ ਗਈ ਤੇ ਪਤੀ ਦਾ ਸਾਇਆ ਸਿਰ ਤੋਂ ਉੱਠ ਗਿਆ ਤਾਂ ਘਰ ਵਿੱਚ ਰੋਜ਼ੀ ਰੋਟੀ ਕਮਾਉਣ ਵਾਲਾ ਕੋਈ ਨਹੀਂ ਸੀ। ਸੋ ਮਾਤਾ ਨੇ ਮੈਨੂੰ ਦੱਸਦਿਆਂ ਹੋਇਆਂ ਵੀ ਮਤਲਬ ਪੂਰੀ ਤਰ੍ਹਾਂ ਸ਼ਾਇਦ ਮੈਂ ਨਾ ਕਹਿ ਸਕਾਂ, ਮਾਤਾ ਜੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ ਪੋਚਾ ਕਰਦੇ ਰਹੇ, ਭਾਂਡੇ ਮਾਂਜਦੇ ਰਹੇ। ਤੀਹ ਇਕੱਤੀ ਸਾਲਾਂ ਤੋਂ ਕਿਸੇ ਸੰਸਥਾ ਨੇ ਮਾਤਾ ਜੀ ਨੂੰ ਨਾ ਤਾਂ ਕੋਈ ਪੈਨਸ਼ਨ ਲਾਈ, ਜਿਵੇਂ ਖਾਲਸਾ ਏਡ ਵਾਲੇ ਪੈਨਸ਼ਨ ਲਾਉਂਦੇ ਨੇ, ਕਿਸੇ ਨੇ ਪੈਨਸ਼ਨ ਤੱਕ ਵੀ ਨਹੀਂ ਸੀ ਲਾਈ। ਔਰ ਹੋਰ ਵੀ ਕੋਈ ਮਦਦ ਮਾਤਾ ਮਾਤਾ ਜੀ ਦੀ ਦੱਸਣ ਦੇ ਮੁਤਾਬਕ ਮਾਤਾ ਜੀ ਦੀ ਅੱਜ ਤੱਕ ਮਦਦ ਕਿਸੇ ਪਾਸਿਓਂ ਨਹੀਂ ਹੋਈ। ਸੋ ਜਦੋਂ ਮਾਤਾ ਜੀ ਦੀ ਅਸੀਂ ਇੰਟਰਵਿਊ ਕੀਤੀ Gurbani Akhand Bani ਤੇ, ਤਾਂ ਦੇਸ਼ ਵਿਦੇਸ਼ ਦੀਆਂ ਤਮਾਮ ਸਿੱਖ ਸੰਗਤਾਂ ਨੇ ਇੰਟਰਵਿਊ ਨੂੰ ਸੁਣਿਆ ਔਰ ਇੰਟਰਵਿਊ ਸੁਣ ਕੇ ਸਾਨੂੰ ਅਮਰੀਕਾ ਤੋਂ ਸੰਗਤਾਂ ਦਾ ਫੋਨ ਆਇਆ, ਭਾਈ ਮੁਖਦੇਵ ਸਿੰਘ ਜੀ ਔਰ ਮਾਸਟਰ ਹਰਦੇਵ ਸਿੰਘ ਜੀ, ਜਿਹੜੇ ਪਿਛਲੇ ਤਕਰੀਬਨ ਦਸ ਕੁ ਸਾਲਾਂ ਤੋਂ ਸ਼ਹੀਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਉਹਨਾਂ ਦੀ ਮਦਦ ਕਰਦੇ ਨੇ ਔਰ ਲਾਕਡਾਊਨ ਦੇ ਵਿੱਚ ਵੀ ਉਹਨਾਂ ਨੇ ਤਕਰੀਬਨ ਗ੍ਰੰਥੀ ਸਿੰਘਾਂ ਦੀ, ਸੈਂਕੜੇ ਗ੍ਰੰਥੀ ਸਿੰਘਾਂ ਦੀ ਮਦਦ ਕੀਤੀ। ਸੋ ਭਾਈ ਮੁਖਦੇਵ ਸਿੰਘ ਜੀ ਨੇ ਮੈਨੂੰ ਪੁੱਛਿਆ ਵੀ ਪਰਮਜੀਤ ਸਿੰਘ, ਇਹ ਦੱਸ ਵੀ ਮਾਤਾ ਜੀ ਲੋਕਾਂ ਦੇ ਭਾਂਡੇ ਮਾਂਜਣ ਜਾਂਦੇ ਨੇ? ਮੈਂ ਕਿਹਾ ਜੀ ਬਿਲਕੁਲ ਜਾਂਦੇ ਨੇ, ਅੱਜ ਵੀ ਮਾਂਜਦੇ ਨੇ। ਤਾਂ ਉਹ ਕਹਿੰਦੇ ਵੀ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਮਾਤਾ ਜੀ ਨੂੰ? ਮੈਂ ਮਾਤਾ ਜੀ ਨੂੰ ਫੋਨ ਕਰਕੇ ਪੁੱਛਿਆ, ਮਾਤਾ ਜੀ ਨੇ ਦੱਸਿਆ ਵੀ ਤਕਰੀਬਨ ਕੋਈ ਪੰਜ ਸੌ ਦਿੰਦਾ ਹੈ, ਕੋਈ ਸੱਤ ਸੌ ਦਿੰਦਾ ਹੈ, ਦੋ ਕੁ ਹਜ਼ਾਰ ਰੁਪਈਆ ਮਹੀਨਾ ਮੈਨੂੰ ਬਣਦਾ ਹੈ ਲੋਕਾਂ ਦੇ ਭਾਂਡੇ ਮਾਂਜ ਕੇ, ਉਹਦੇ ਨਾਲ ਮੇਰੀ ਜਿਹੜੀ ਦਵਾਈ ਬੂਟੀ ਹੈ ਚੱਲਦੀ ਹੈ। ਸੋ ਭਾਈ ਮੁਖਦੇਵ ਸਿੰਘ ਜੀ ਔਰ ਮਾਸਟਰ ਹਰਦੇਵ ਸਿੰਘ ਜੀ ਨੇ ਮੈਨੂੰ ਕਿਹਾ ਕਿ ਪਰਮਜੀਤ ਸਿੰਘ ਜਾਓ ਔਰ ਮਾਤਾ ਜੀ ਨੂੰ ਕਹੋ ਜਾ ਕੇ ਸਾਡੇ ਵੱਲੋਂ ਕਿ ਮਾਤਾ ਜੀ ਜਿੰਨੇ ਤੁਹਾਡੇ ਸਵਾਸ ਹੁਣ ਬਾਕੀ ਰਹਿ ਗਏ, ਤੁਸੀਂ ਸ਼ਹੀਦ ਦੀ ਮਾਂ ਹੋ, ਤੁਸੀਂ ਭਾਂਡੇ ਨਹੀਂ ਮਾਂਜਣੇ, ਜਿਹੜਾ ਤੁਹਾਡਾ ਮਹੀਨੇ ਦਾ ਖਰਚਾ ਸੀ, ਜੋ ਤੁਸੀਂ ਲੋਕਾਂ ਦੇ ਭਾਂਡੇ ਮਾਂਜ ਕੇ ਝਾੜੂ ਪੋਚੇ ਲਾ ਕੇ ਘਰਾਂ ਵਿੱਚੋਂ ਪੈਸੇ ਜਿੰਨੇ ਤੁਹਾਨੂੰ ਮਿਲਦੇ ਸਨ, ਓਨੇ ਪੈਸੇ ਤੁਹਾਡੇ ਅਕਾਊਂਟ ਵਿੱਚ ਹਰ ਮਹੀਨੇ ਪੈ ਜਾਇਆ ਕਰਨਗੇ ਔਰ ਉਹੀ ਪਾਇਆ ਕਰਨਗੇ ਭਾਈ ਮੁਖਦੇਵ ਸਿੰਘ ਜੀ।
ਔਰ ਮਾਸਟਰ ਹਰਦੇਵ ਸਿੰਘ ਜੀ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅ, ਭਾਈ ਮੁਖਦੇਵ ਸਿੰਘ ਜੀ ਨਿਊਯਾਰਕ ਔਰ ਮਾਸਟਰ ਹਰਦੇਵ ਸਿੰਘ ਜੀ ਨਿਊਯਾਰਕ ਵਾਲਿਆਂ ਵੱਲੋਂ ਤਕਰੀਬਨ ਦੋ ਲੱਖ ਦੀ ਜਿਹੜੀ ਸੇਵਾ ਹੈ ਕੁਝ ਪਰਿਵਾਰਾਂ ਦੇ ਵਿੱਚ ਹੋ ਚੁੱਕੀ ਹੈ। ਉਹਦੇ ਬਾਰੇ ਵੀ ਅਸੀਂ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਚੁੱਕੇ ਹਾਂ। ਸੋ ਇਸੇ ਤਰ੍ਹਾਂ ਉਸ ਤੋਂ ਪਹਿਲਾਂ ਵੀ ਅ, ਭਾਈ ਮੁਖਦੇਵ ਸਿੰਘ ਜੀ ਹੋਰਾਂ ਨੇ ਬਹੁਤ ਸੇਵਾ ਕੀਤੀ। ਨਿਰਮਲ ਸਿੰਘ ਖਰਲੀਆਂ ਦੀ ਧੀ ਦਾ ਵਿਆਹ ਸੀ, ਉਹਦੀ ਧੀ ਦੇ ਵਿਆਹ ਤੇ ਵੀ ਉਹਨਾਂ ਨੇ ਪੈਸੇ ਭੇਜੇ। ਮੇਜਰ ਸਿੰਘ ਸਭਰਾਵਾਂ, ਉਸ ਪਰਿਵਾਰ ਦੀ ਜ਼ਿੰਮੇਵਾਰੀ ਵੀ ਭਾਈ ਮੁਖਦੇਵ ਸਿੰਘ ਜੀ ਹੋਰਾਂ ਨੇ ਚੁੱਕੀ ਔਰ ਉਹਨਾਂ ਨੂੰ ਤਕਰੀਬਨ ਪੈਸੇ ਉਹ ਭੇਜ ਰਹੇ ਨੇ ਤੇ ਮੱਝ ਵੀ ਲੈ ਕੇ ਦਿੱਤੀ ਹੈ ਉਸ ਪਰਿਵਾਰ ਨੂੰ। ਹੋਰ ਵੀ ਬੜੀਆਂ ਸੇਵਾਵਾਂ ਭਾਈ ਮੁਖਦੇਵ ਸਿੰਘ ਜੀ ਕੇਵਲ ਅ, ਕਹਿੰਦੇ ਨਹੀਂ, ਉਹ ਕਰਕੇ ਵਿਖਾਉਂਦੇ ਨੇ। ਔਰ ਮਾਸਟਰ ਹਰਦੇਵ ਸਿੰਘ ਜੀ, ਸੋ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਜਾਓ ਮਾਤਾ ਜੀ ਨੂੰ ਜਾਓ ਔਰ ਮਾਤਾ ਜੀ ਦੇ ਹੱਥ ਵਿੱਚ ਜਾ ਕੇ ਜਿਹੜੀ ਰਕਮ ਹੈ ਤੁਸੀਂ ਦੇ ਕੇ ਆਓ। ਔਰ ਹਰ ਮਹੀਨੇ ਮਾਤਾ ਜੀ ਜਿਤਨੀ ਕਮਾਈ ਕਰਦੇ ਸਨ ਨਾ, ਉਹਨਾਂ ਨੇ ਕਿਹਾ ਵੀ ਮਾਤਾ ਜੀ ਨੂੰ ਕਹੋ ਜਾ ਕੇ ਵੀ ਕੇਵਲ ਰੱਬ ਦਾ ਨਾਮ ਜਪਣ, ਪਰਮਾਤਮਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ੁਕਰਗੁਜ਼ਾਰ ਹੋਣ, ਰੱਬ ਰੱਬ ਕਰਨ, ਵਾਹਿਗੁਰੂ ਵਾਹਿਗੁਰੂ ਜਪਣ, ਤੇ ਉਹਨਾਂ ਨੇ ਬਿਲਕੁਲ ਵੀ ਕਿਸੇ ਦੇ ਘਰੇ ਅੱਜ ਤੋਂ ਬਾਅਦ ਭਾਂਡੇ ਮਾਂਜਣ ਨਹੀਂ ਜਾਣਾ। ਮਾਤਾ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਮਾਤਾ ਜੀ, ਜਿਸ ਤਰ੍ਹਾਂ ਭਾਈ ਮੁਖਦੇਵ ਸਿੰਘ ਜੀ ਹੋਰਾਂ ਨੇ ਕਿਹਾ ਔਰ ਮਾਸਟਰ ਹਰਦੇਵ ਸਿੰਘ ਜੀ ਹੋਰਾਂ ਨੇ ਕਿਹਾ, ਇਹ ਤੁਹਾਡੇ ਸੁਪੁੱਤਰ ਦੀ ਤਸਵੀਰ ਹੈ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ, ਤੇ ਅੱਜ ਤੋਂ ਬਾਅਦ ਤੁਸੀਂ ਗੁਰੂ ਘਰ ਦੇ ਵਿੱਚ ਖੜੇ ਹੋ, ਅ, ਸਾਡੇ ਨਾਲ ਵੀ ਵਾਅਦਾ ਕਰੋ ਵੀ ਅੱਜ ਤੋਂ ਬਾਅਦ ਤੁਸੀਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਨਹੀਂ ਮਾਂਜੋਗੇ।
ਨਹੀਂ, ਨਹੀਂ ਬਾ- ਬਾਬਾ ਜੀ, ਨਹੀਂ ਜਾਣਾ।
ਇੱਕ ਸ਼ਹੀਦ ਦੀ ਮਾਂ, ਅ, ਅ, ਮਤਲਬ ਕੌਮ ਦੀ ਮਾਂ, ਅ, ਸਾਰਿਆਂ ਦੀ ਮਾਂ ਹੈ, ਸਾਡੀ ਵੀ ਮਾਂ ਹੈ ਤੂੰ, ਤੇ ਚੰਗਾ ਨਹੀਂ ਲੱਗਦਾ ਕਿ ਆਪਾਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜੀਏ ਜਾ ਕੇ।
ਨਹੀਂ,
ਤੇ ਹਰ ਮਹੀਨੇ ਤੁਹਾਨੂੰ ਜਿਹੜੀ ਜਿੰਨੇ ਪੈਸੇ ਤੁਸੀਂ ਕਮਾਉਂਦੇ ਸੀ ਨਾ, ਉਹ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਇਆ ਕਰਨਗੇ ਹਰ ਮਹੀਨੇ, ਠੀਕ ਹੈ?
ਨਹੀਂ, ਉਹ ਤਾਂ ਤੁਸੀਂ ਦੇਣ ਡਏ ਜੇ ਮਹਾਰਾਜ ਦੇਣ ਡਿਆ
ਅ, ਮਾਤਾ ਅੱਗੇ ਕਰਕੇ ਬੋਲੋ।
ਵੀ ਨਹੀਂ, ਅੱਜ ਤੋਂ ਅਸੀਂ ਕਰਦੇ। ਅਮਰੀਕਾ ਵਾਲੇ ਸਾਡੀ ਸਹਾਇਤਾ ਕਰਦੇ ਆ ਬਹੁਤ।
ਭਾਈ ਮੁਖਦੇਵ ਸਿੰਘ।
ਭਾਈ ਮੁਖਦੇਵ।
ਸੋ ਭਾਈ ਮੁਖਦੇਵ ਸਿੰਘ ਜੀ ਔਰ ਮਾਸਟਰ ਹਰਦੇਵ ਸਿੰਘ ਜੀ ਨਿਊਯਾਰਕ ਵਾਲਿਆਂ ਨੇ ਜਦੋਂ ਅ, ਮਾਤਾ ਜੀ ਦੀ ਇੰਟਰਵਿਊ ਸੁਣੀ ਤਾਂ ਉਹਨਾਂ ਦਾ ਹਿਰਦਾ ਪਿਘਲ ਗਿਆ ਤੇ ਉਹਨਾਂ ਨੇ ਕਿਹਾ ਕਿ ਜਾਓ ਤੁਸੀਂ ਮਾਤਾ ਜੀ ਨੂੰ ਮਿਲ ਕੇ ਅ, ਜਿਹੜੀ ਉਹ ਮਤਲਬ ਝਾੜੂ ਪੋਚਾ ਲਾ ਕੇ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਕੇ ਜਿਹੜੇ ਪੈਸੇ ਕਮਾਉਂਦੇ ਨੇ, ਜਿੰਨੇ ਕੁ ਉਨੇ ਕੁ ਤੁਸੀਂ ਉਹਨਾਂ ਨੂੰ ਸਾਡੇ ਵੱਲੋਂ ਕਹੋ ਕਿ ਹਰ ਮਹੀਨੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾਇਆ ਕਰਨਗੇ। ਸੋ ਮਾਤਾ ਜੀ, ਉਹਨਾਂ ਨੇ ਆ ਜਿਹੜੀ ਰਕਮ ਹੈ ਤੁਹਾਡੇ ਮੈਂ ਹੱਥ ਵਿੱਚ ਦੇਣ ਲੱਗਿਆ ਬਈ ਇਹ ਉਹਨਾਂ ਨੇ ਭੇਜੀ ਹੈ ਤੁਹਾਡੇ ਵਾਸਤੇ ਔਰ ਹਰ ਮਹੀਨੇ ਇੰਨੇ ਹੀ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਪੈ ਜਾਇਆ ਕਰਨਗੇ। ਅ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਉਹਨਾਂ ਨੂੰ ਇਹੋ ਚਾਹੁੰਦੀ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦੀ ਹਾਂ, ਜਿਹੜਾ ਉਹ ਸਾਡੇ ਗਰੀਬਾਂ ਦੀ ਸਾਰ ਲੈਂਦੇ ਆ ਬਾਹਰ ਬੈਠੇ, ਵੀ ਚਲੋ ਸਾਡੀ ਸੇਵਾ ਕਰਨ ਲੱਗੇ ਆ। ਅਸੀਂ ਬਾਹਰ ਹੁਣ ਕਿਸੇ ਪਾਸੇ ਨਾ ਜਾਵਾਂਗੇ, ਇਹਦੇ ਨਾਲ ਆਪਦਾ ਦਵਾਈ ਬੂਟੀ ਕਰਾਂਗੇ, ਇਹਦੇ ਨਾਲ ਆਪਣਾ ਪਾਲਣ ਪੋਸ਼ਣ ਵੀ ਕਰਾਂਗੇ। ਤੇ ਸ਼ਾਬਾਸ਼ ਹੈ ਬਹੁਤ ਬਹੁਤ ਮੇਰੇ ਵੀਰਾਂ ਦਾ, ਮੇਰੇ ਭਰਾਵਾਂ ਦਾ, ਜਿਹੜੇ ਬਾਹਰ ਬੈਠੇ ਸਾਨੂੰ ਸਹਿਯੋਗ ਕਰਦੇ ਆ। ਮੇਰੀ ਬੇਟੀ ਆ, ਇਹ ਵੀ ਵਿਧਵਾ ਆ ਤੇ ਮੈਂ ਵੀ ਵਿਧਵਾ, ਤੇ ਬੱਚਾ ਮੇਰਾ ਸ਼ਹੀਦ ਆ। ਇਹ ਵੀਰ ਜੀ ਤੁਸੀਂ ਸੁਣਦੇ ਵੀ ਹੋ, ਵੇਖਦੇ ਵੀ ਹੋ, ਤੁਸੀਂ ਬਹੁਤ ਬਹੁਤ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਵੀ ਸਾਡੀ ਤੁਸੀਂ ਸੁਣੀ ਆ।
ਭਾਈ ਮੁਖਦੇਵ ਸਿੰਘ ਜੀ,
ਭਾਈ ਮੁਖਦੇਵ ਸਿੰਘ ਜੀ, ਮਾਸਟਰ ਹਰਦੇਵ ਸਿੰਘ ਜੀ ਦੀ ਇਹ ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਮਾਸਟਰ ਹਰਦੇਵ ਸਿੰਘ ਜੀ, ਨਿਊਯਾਰਕ ਅਮਰੀਕਾ ਤੋਂ। ਔਰ ਮਾਤਾ ਜੀ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਤੁਹਾਨੂੰ ਵੀ ਤੁਸੀਂ ਅੱਜ ਤੋਂ ਬਾਅਦ ਲੋਕਾਂ ਦੇ ਭਾਂਡੇ ਨਹੀਂ ਮਾਂਜਣ ਜਾਣਾ।
ਨਹੀਂ, ਅੱਜ ਤੋਂ ਬਾਅਦ ਅਸੀਂ ਨਹੀਂ ਕੋਈ ਵੀ ਕਿਸੇ ਦੀ ਗੁਲਾਮੀ ਨਹੀਂ ਕਰਦੇ।
ਤੁਹਾਡੇ
ਜਿਹੜਾ ਕੋਈ ਦੁੱਖ ਹੋਊ ਉਹੀ ਤੁਹਾਨੂੰ ਪਤਾ ਦੱਸਾਂਗੇ, ਇਹਨਾਂ ਨੂੰ ਦੱਸਾਂਗੇ, ਜਥੇਦਾਰ ਜੀ ਨੂੰ ਦੱਸਾਂਗੇ, ਇਹਨਾਂ ਨੂੰ ਦੱਸਾਂਗੀ। ਮੈਨੂੰ ਕੋਈ ਵੀ ਗਾਂਹ ਦੁੱਖ ਹੋਊ, ਮੁਸੀਬਤ ਹੋਊ, ਜੋ ਗੱਲਬਾਤ ਹੋਊ ਇਹ ਤੁਹਾਡੇ ਰਾਹੀਂ ਪਹੁੰਚਾਉਣਗੇ ਵੀ ਮਾਤਾ ਨੂੰ ਆਹ ਚੀਜ਼ ਚਾਹੀਦੀ ਹੈ ਜਾਂ ਨਹੀਂ।
ਮਾਤਾ ਜੀ, ਜਦੋਂ ਤੱਕ ਤੁਹਾਡੀ ਹੋਰ ਕਿਸੇ ਪਾਸਿਓਂ ਕੋਈ ਮਦਦ ਨਹੀਂ ਆਉਂਦੀ, ਉਦੋਂ ਤੱਕ ਭਾਈ ਮੁਖਦੇਵ ਸਿੰਘ, ਮਾਸਟਰ ਹਰਦੇਵ ਸਿੰਘ ਜੀ ਤੁਹਾਨੂੰ ਮਹੀਨੇ ਦੀ ਮਹੀਨੇ ਇੰਨੇ ਪੈਸੇ ਦੇ ਦਿਆ ਕਰਨਗੇ।
ਠੀਕ ਹੈ ਜੀ।
ਜਦੋਂ ਕਿਸੇ ਹੋਰ ਸੰਸਥਾ ਵੱਲੋਂ ਤੁਹਾਡੀ ਮਦਦ ਹੋ ਗਈ, ਫਿਰ ਇਹੀ ਪੈਸੇ ਅਸੀਂ ਕਿਸੇ ਹੋਰ ਪਰਿਵਾਰ ਨੂੰ ਦਵਾਂਗੇ।
ਹਾਂ ਹਾਂਜੀ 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 ਠੀਕ।
ਤੁਹਾਡੀ ਧੀ ਔਰ ਸ਼ਹੀਦ ਭਾਈ ਅਮਰੀਕ ਸਿੰਘ ਕਾਲੀਆਂ ਸਕੱਤਰਾਂ ਦੀ ਜਿਹੜੀ ਭੈਣ ਹੈ ਕੁਲਜੀਤ ਕੌਰ, ਉਹ ਵੀ ਮੇਰੇ ਨਾਲ ਨੇ। ਇਹ ਵੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ ਪੋਚਾ ਕਰਦੇ ਨੇ, ਲੋਕਾਂ ਦੇ ਭਾਂਡੇ ਮਾਂਜ ਕੇ ਆਪਣੇ ਟੱਬਰ ਦਾ, ਆਪਣੇ ਬੱਚਿਆਂ ਦਾ ਪੇਟ ਭਰਦੇ ਨੇ, ਕਿਉਂਕਿ ਇਹਨਾਂ ਪਤ ਇਹਨਾਂ ਦੇ ਪਤੀ ਵੀ ਇਸ ਦੁਨੀਆ ਵਿੱਚ ਹੈ ਨਹੀਂ।
ਹਾਂਜੀ, ਸ਼ਾਦੀ ਕੀਤੀ, ਉਹਦਾ ਘਰ ਵਾਲਾ ਨਹੀਂ ਗਾ ਹੈਗਾ,
ਔਰ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਬੱਚੇ ਹੀ ਆ ਦੋ।
ਹਾਂਜੀ ਵੀਰ ਜੀ, ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਮੇਰੇ ਵੀਰ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ ਤੇ ਸਭ ਦੀ ਮਦਦ ਕਰਦੇ, ਸਭ ਦੀ ਸੁਣਦੇ, ਸ਼ਹੀਦਾਂ ਦੇ ਪਰਿਵਾਰਾਂ ਦੀ ਪਹਿਲਾਂ ਵੀ ਬਹੁਤ ਮਦਦ ਕੀਤੀ ਆ, ਸਭ ਦੀ ਕਰਦੇ ਆ, ਚਲੋ ਹੁਣ ਸਾਡੀ ਵੀ ਕਰਨ ਲੱਗੇ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ। ਮੇਰੇ ਵੀਰ ਜੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਪਿੰਡ ਕਾਲੀਆ ਸੰਗਤਰਾ ਤੋਂ, ਜਿਹੜੇ ਕਿ ਉਸ ਟਾਈਮ ਦੇ ਵਿੱਚ ਸ਼ਹੀਦ ਹੋਏ ਸੀ।
ਕਾਲੀਆਂ ਸਕੱਤਰਾਂ
ਤੇ ਚਲੋ ਮਤਲਬ ਕਿ ਅਸੀਂ ਹੁਣ ਮਤਲਬ ਮੇਰੀ ਮਾਤਾ ਜੀ ਹੈ, ਬਜ਼ੁਰਗ ਹੈ, ਤੇ ਹੁਣ ਕੰਮ ਹੁੰਦਾ ਵੀ ਨਹੀਂ ਸੀ, ਫਿਰ ਲੋੜ ਮੁਤਾਬਕ ਕਰਨਾ ਵੀ ਪੈਂਦਾ ਸੀਗਾ ਤੇ ਸਹਾਇਤਾ ਨਹੀਂ ਸੀ, ਕੋਈ ਸਹੂਲਤ ਨਹੀਂ ਸੀ ਹੈਗੀ। ਹੁਣ ਤੁਸੀਂ ਦਿਓਗੇ ਤੇ ਚਲੋ ਤੁਹਾਡਾ ਸੰਯੋਗ ਭੈਣਾਂ ਭਰਾਵਾਂ ਦਾ, ਮੇਰੇ ਵੀਰਾਂ ਦਾ, ਬਾਹਰ ਦੇਸ਼ ਵਿਦੇਸ਼ 'ਚ ਬੈਠੇ ਹੋ ਤੇ ਤੁਸੀਂ ਸੁਣਦੇ ਹੋ, ਦੇਖਦੇ ਹੋ ਤੇ ਤੁਸੀਂ ਇਹਨਾਂ ਦੀ ਮਦਦ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਤੁਸੀਂ ਸਾਰੇ ਪਰਿਵਾਰਾਂ ਦੀ ਮਦਦ ਕਰਦੇ ਰਹੋ, ਗਰੀਬਾਂ ਦੀ ਸੁਣਦੇ ਰਹੋ, ਤੁਹਾਨੂੰ ਮਾਲਕ ਬਹੁਤ ਬਹੁਤ ਜ਼ਿਆਦਾ ਦੇਵੇ।
ਇਹ ਇੱਕ ਤਰਾਸਦੀ ਵੀ ਕਹਿ ਲਈਏ ਸਾਡੇ ਪੰਥ ਦੇ ਅੰਦਰ, ਸਾਡੀ ਕੌਮ ਦੇ ਅੰਦਰ, ਕਿ ਜਿਹੜੇ ਸ਼ਹੀਦ ਪਰਿਵਾਰ ਹੋਏ ਨੇ ਉਹ ਉਹਨਾਂ ਦੀ ਗਿਣਤੀ ਹਜ਼ਾਰਾਂ 'ਚ ਨਹੀਂ, ਲੱਖਾਂ ਦੇ ਵਿੱਚ ਹੀ ਹੈ। ਕਿਉਂਕਿ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਡਾਟਾ ਇਕੱਠਾ ਕੀਤਾ। ਉਸ ਤੋਂ ਬਾਅਦ ਕਿੰਨੇ ਹੋਰ ਸਿੰਘ ਸ਼ਹੀਦ ਹੋਏ, ਇਹ ਹਜ਼ਾਰਾਂ 'ਚ ਨਹੀਂ ਲੱਖਾਂ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ ਸਾਡੇ ਨੌਜਵਾਨ, ਸਾਡੇ ਸਿੱਖ ਵੀਰ, ਸਾਡੇ ਬਜ਼ੁਰਗ, ਸਾਡੇ ਭਾਈ, ਸਾਡੇ ਬੱਚੇ। ਸੋ ਬਹੁਤ ਜਿਹੜੀ ਸੇਵਾ ਹੈ ਵਰਿਆਂ ਤੋਂ ਐਨ ਆਰ ਆਈ ਵੀਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਕਰ ਵੀ ਰਹੀਆਂ ਨੇ, ਪਰ ਕੁਝ ਸੰਸਥਾਵਾਂ ਤੱਕ ਉਹ ਤੁਹਾਡੀ ਮਾਇਆ ਪਹੁੰਚਦੀ ਹੈ। ਹੋ ਸਕਦਾ ਅੱਗੇ ਉਹਨਾਂ ਪਹੁੰਚਾਈ ਕਿ ਨਹੀਂ ਪਹੁੰਚਾਈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ, ਜਾਂ ਅੱਧ ਪਚੱਧੀ ਪਹੁੰਚਾਈ ਹੋਏਗੀ। ਸੋ ਯਤਨ ਕਰਿਆ ਕਰੋ, ਜਿਸ ਤਰ੍ਹਾਂ Gurbani Akhand Bani ਦੇ ਉੱਪਰ ਅਸੀਂ ਹਰ ਸ਼ਹੀਦ ਪਰਿਵਾਰ ਦਾ ਜਿਹੜਾ ਫੋਨ ਨੰਬਰ ਹੈ ਉਹ ਅਸੀਂ ਪਬਲਿਸ਼ ਕਰਦੇ ਹਾਂ, ਨਾਲ ਦੀ ਨਾਲ ਫੋਨ ਨੰਬਰ ਆਉਂਦਾ, ਫਲੈਸ਼ ਹੁੰਦਾ ਹੈ ਇੰਟਰਵਿਊ ਦੇ ਵਿੱਚ। ਤੁਸੀਂ ਡਾਇਰੈਕਟ ਸਿੱਧਾ ਪਰਿਵਾਰਾਂ ਨੂੰ ਮਿਲਿਆ ਕਰੋ, ਪਰਿਵਾਰਾਂ ਨਾਲ ਸੰਪਰਕ ਕਰਿਆ ਕਰੋ। ਅਗਰ ਸਾਨੂੰ ਭੇਜੋਗੇ ਉਸ ਪਰਿਵਾਰ ਤੱਕ ਵੀ ਜਾਓ, ਉਸ ਪਰਿਵਾਰ ਦੀ ਅਸੀਂ ਮਦਦ ਕਰਨ ਲੱਗੇ ਹਾਂ, ਉੱਥੇ ਜਾਓ ਤੇ ਪਰ ਵੀਡੀਓ ਬਣਾ ਕੇ ਆਓ, ਤੇ ਅਸੀਂ ਜ਼ਰੂਰ ਜਾਇਆ ਕਰਾਂਗੇ। ਸੋ ਯਤਨ ਕਰਿਆ ਕਰੋ, ਪਰਿਵਾਰ ਦੇ ਨਾਲ ਅਗਰ ਸਿੱਧੇ ਸੰਪਰਕ ਤੁਹਾਡੇ ਹੋ ਜਾਣ ਤਾਂ ਬਹੁਤ ਹੀ ਵਧੀਆ ਬਾਤ ਹੈ। ਬਾਕੀ ਦੇਸ਼ ਵਿਦੇਸ਼ ਦੀਆਂ ਤਮਾਮ ਸਿੱਖ ਸੰਗਤਾਂ, ਹੋਰ ਵੀ ਜਿਹੜੀਆਂ ਸੁਸਾਇਟੀਆਂ ਬਣੀਆਂ ਨੇ, ਟਰਸਟ ਬਣੇ ਨੇ, ਵਰ੍ਹਿਆਂ ਤੋਂ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਨੂੰ ਸੰਭਾਲ ਰਹੇ ਨੇ, ਉਹਨਾਂ ਦੀ ਸਾਰ ਸੰਭਾਲ ਵੀ ਕਰਦੇ ਨੇ, ਪਰ ਅਜੇ ਵੀ ਇਹ ਵਿਖੜਾ ਪੈਂਡਾ ਹੈ, ਇਹ ਵਿਖੜਾ ਪੰਧ ਹੈ, ਅਜੇ ਇਹ ਪੰਧ ਮੁੱਕਿਆ ਨਹੀਂ, ਅਜੇ ਸਫ਼ਰ ਜਾਰੀ ਹੈ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ, ਸ਼ਹੀਦ ਸਾਡੀ ਜਿੰਦ ਜਾਨ ਨੇ। ਬਹੁਤ ਸੰਗਤਾਂ ਨੇ ਜਿਹੜੇ ਖਾੜਕੂ ਸੰਘਰਸ਼ ਵਿੱਚ ਸ਼ਹੀਦ ਹੋਏ, ਉਹਨਾਂ ਪਰਿਵਾਰਾਂ ਦੀ ਸਾਰ ਲਈ ਬਹੁਤ ਐਨ ਆਰ ਆਈ ਵੀਰਾਂ ਨੇ, ਦੇਸ਼ ਵਿਦੇਸ਼ ਦੀਆਂ ਤਮਾਮ ਸਿੱਖ ਸੰਗਤਾਂ ਨੇ, ਪਰ ਅਜੇ ਵੀ ਇਹ ਸਫ਼ਰ, ਇਹ ਪੰਧ ਅਜੇ ਮੁੱਕਿਆ ਨਹੀਂ। ਬਹੁਤ ਐਸੇ ਹਜ਼ਾਰਾਂ ਹੀ ਸ਼ਾਇਦ ਪਰਿਵਾਰ ਅਜੇ ਬਾਕੀ ਨੇ ਜਿਨ੍ਹਾਂ ਤੱਕ ਤੁਹਾਡੀ ਮਦਦ ਨਹੀਂ ਪਹੁੰਚੀ, ਜਾਂ ਤੁਸੀਂ ਪਹੁੰਚਾਈ ਜਾਂ ਉਹ ਰਸਤੇ ਵਿੱਚ ਰਹਿ ਗਈ, ਇੱਧਰ ਉੱਧਰ ਕਿਤੇ ਖੁਰਦ-ਬੁਰਦ ਹੋ ਗਈ। ਮੈਂ ਇੰਜ ਵੀ ਕਹਿ ਲਵਾਂ, ਇਸ ਵਕਤ ਮੈਂ ਇੱਕ ਮਾਂ ਨੂੰ ਔਰ ਇੱਕ ਧੀ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ। ਇਹਨਾਂ ਦੇ ਪੁੱਤਰ, ਮਾਤਾ ਜੀ ਤੁਸੀਂ ਪਰੇ ਹੋ ਜਾਓ, ਬਾਹਰ ਬਾਹਰ ਉਧਰ ਉਧਰ ਹੋ ਜਾਓ। ਇਹਨਾਂ ਦੇ ਜਿਹੜੇ ਸੁਪੁੱਤਰ ਨੇ ਉਹ ਸ਼ਹੀਦ ਹੋਏ ਨੇ ਭਾਈ ਅਮਰੀਕ ਸਿੰਘ ਜੀ। ਕਾਲੀਆਂ ਸਕੱਤਰਾਂ ਦੇ ਸਤਾਰਾਂ ਸਿੰਘ ਸ਼ਹੀਦ ਹੋਏ ਇੱਕੋ ਪਿੰਡ ਦੇ। ਉਸੇ ਪਿੰਡ ਦੇ ਮਾਤਾ ਜੀ ਮਹਿੰਦਰ ਕੌਰ ਜੀ ਮੇਰੇ ਨਾਲ ਨੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਮਾਤਾ ਜੀ। ਜਦੋਂ ਪੁੱਤਰ ਦੀ ਸ਼ਹਾਦਤ ਹੋ ਗਈ ਤੇ ਪਤੀ ਦਾ ਸਾਇਆ ਸਿਰ ਤੋਂ ਉੱਠ ਗਿਆ ਤਾਂ ਘਰ ਵਿੱਚ ਰੋਜ਼ੀ ਰੋਟੀ ਕਮਾਉਣ ਵਾਲਾ ਕੋਈ ਨਹੀਂ ਸੀ। ਸੋ ਮਾਤਾ ਨੇ ਮੈਨੂੰ ਦੱਸਦਿਆਂ ਹੋਇਆਂ ਵੀ ਮਤਲਬ ਪੂਰੀ ਤਰ੍ਹਾਂ ਸ਼ਾਇਦ ਮੈਂ ਨਾ ਕਹਿ ਸਕਾਂ, ਮਾਤਾ ਜੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ ਪੋਚਾ ਕਰਦੇ ਰਹੇ, ਭਾਂਡੇ ਮਾਂਜਦੇ ਰਹੇ। ਤੀਹ ਇਕੱਤੀ ਸਾਲਾਂ ਤੋਂ ਕਿਸੇ ਸੰਸਥਾ ਨੇ ਮਾਤਾ ਜੀ ਨੂੰ ਨਾ ਤਾਂ ਕੋਈ ਪੈਨਸ਼ਨ ਲਾਈ, ਜਿਵੇਂ ਖਾਲਸਾ ਏਡ ਵਾਲੇ ਪੈਨਸ਼ਨ ਲਾਉਂਦੇ ਨੇ, ਕਿਸੇ ਨੇ ਪੈਨਸ਼ਨ ਤੱਕ ਵੀ ਨਹੀਂ ਸੀ ਲਾਈ। ਔਰ ਹੋਰ ਵੀ ਕੋਈ ਮਦਦ ਮਾਤਾ ਮਾਤਾ ਜੀ ਦੀ ਦੱਸਣ ਦੇ ਮੁਤਾਬਕ ਮਾਤਾ ਜੀ ਦੀ ਅੱਜ ਤੱਕ ਮਦਦ ਕਿਸੇ ਪਾਸਿਓਂ ਨਹੀਂ ਹੋਈ। ਸੋ ਜਦੋਂ ਮਾਤਾ ਜੀ ਦੀ ਅਸੀਂ ਇੰਟਰਵਿਊ ਕੀਤੀ Gurbani Akhand Bani ਤੇ, ਤਾਂ ਦੇਸ਼ ਵਿਦੇਸ਼ ਦੀਆਂ ਤਮਾਮ ਸਿੱਖ ਸੰਗਤਾਂ ਨੇ ਇੰਟਰਵਿਊ ਨੂੰ ਸੁਣਿਆ ਔਰ ਇੰਟਰਵਿਊ ਸੁਣ ਕੇ ਸਾਨੂੰ ਅਮਰੀਕਾ ਤੋਂ ਸੰਗਤਾਂ ਦਾ ਫੋਨ ਆਇਆ, ਭਾਈ ਮੁਖਦੇਵ ਸਿੰਘ ਜੀ ਔਰ ਮਾਸਟਰ ਹਰਦੇਵ ਸਿੰਘ ਜੀ, ਜਿਹੜੇ ਪਿਛਲੇ ਤਕਰੀਬਨ ਦਸ ਕੁ ਸਾਲਾਂ ਤੋਂ ਸ਼ਹੀਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਉਹਨਾਂ ਦੀ ਮਦਦ ਕਰਦੇ ਨੇ ਔਰ ਲਾਕਡਾਊਨ ਦੇ ਵਿੱਚ ਵੀ ਉਹਨਾਂ ਨੇ ਤਕਰੀਬਨ ਗ੍ਰੰਥੀ ਸਿੰਘਾਂ ਦੀ, ਸੈਂਕੜੇ ਗ੍ਰੰਥੀ ਸਿੰਘਾਂ ਦੀ ਮਦਦ ਕੀਤੀ। ਸੋ ਭਾਈ ਮੁਖਦੇਵ ਸਿੰਘ ਜੀ ਨੇ ਮੈਨੂੰ ਪੁੱਛਿਆ ਵੀ ਪਰਮਜੀਤ ਸਿੰਘ, ਇਹ ਦੱਸ ਵੀ ਮਾਤਾ ਜੀ ਲੋਕਾਂ ਦੇ ਭਾਂਡੇ ਮਾਂਜਣ ਜਾਂਦੇ ਨੇ? ਮੈਂ ਕਿਹਾ ਜੀ ਬਿਲਕੁਲ ਜਾਂਦੇ ਨੇ, ਅੱਜ ਵੀ ਮਾਂਜਦੇ ਨੇ। ਤਾਂ ਉਹ ਕਹਿੰਦੇ ਵੀ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਮਾਤਾ ਜੀ ਨੂੰ? ਮੈਂ ਮਾਤਾ ਜੀ ਨੂੰ ਫੋਨ ਕਰਕੇ ਪੁੱਛਿਆ, ਮਾਤਾ ਜੀ ਨੇ ਦੱਸਿਆ ਵੀ ਤਕਰੀਬਨ ਕੋਈ ਪੰਜ ਸੌ ਦਿੰਦਾ ਹੈ, ਕੋਈ ਸੱਤ ਸੌ ਦਿੰਦਾ ਹੈ, ਦੋ ਕੁ ਹਜ਼ਾਰ ਰੁਪਈਆ ਮਹੀਨਾ ਮੈਨੂੰ ਬਣਦਾ ਹੈ ਲੋਕਾਂ ਦੇ ਭਾਂਡੇ ਮਾਂਜ ਕੇ, ਉਹਦੇ ਨਾਲ ਮੇਰੀ ਜਿਹੜੀ ਦਵਾਈ ਬੂਟੀ ਹੈ ਚੱਲਦੀ ਹੈ। ਸੋ ਭਾਈ ਮੁਖਦੇਵ ਸਿੰਘ ਜੀ ਔਰ ਮਾਸਟਰ ਹਰਦੇਵ ਸਿੰਘ ਜੀ ਨੇ ਮੈਨੂੰ ਕਿਹਾ ਕਿ ਪਰਮਜੀਤ ਸਿੰਘ ਜਾਓ ਔਰ ਮਾਤਾ ਜੀ ਨੂੰ ਕਹੋ ਜਾ ਕੇ ਸਾਡੇ ਵੱਲੋਂ ਕਿ ਮਾਤਾ ਜੀ ਜਿੰਨੇ ਤੁਹਾਡੇ ਸਵਾਸ ਹੁਣ ਬਾਕੀ ਰਹਿ ਗਏ।